ਲੁਧਿਆਣਾ ਹੋਵੇ ਜਾਂ ਹੋਵੇ ਅੰਮ੍ਰਿਤਸਰ, ਮੋਹਾਲੀ ਹੋਵੇ ਜਾਂ ਹੋਵੇ ਦਿੱਲੀ, ਦਿਲਜੀਤ ਦੁਸਾਂਝ ਨੂੰ ਹਰ ਥਾਂ ਤੇ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ ਹੈ ਕਿ ਇਹ ਇੱਕ ਫਿਨੋਮੀਨਾ ਜਿਹੜਾ ਹੈ ਉਹ ਸੋਚਣ ਵਾਲਾ। ਇਹਨੂੰ ਅਗਰ ਆਪਾਂ ਡੀਕੋਡ ਕਰੀਏ ਕਿ why he has become such a big superstar, Punjab ਦੇ ਵਿੱਚ ਭਾਵੇਂ ਕੋਈ ਵੀ ਸਟਾਰ ਆਵੇ, ਬਾਲੀਵੁੱਡ ਹੋਵੇ ਜਾਂ ਪੰਜਾਬੀ ਦੇ ਸਟਾਰ ਹੋਵੇ, ਜਿੰਨਾ ਇਕੱਠ ਦਿਲਜੀਤ ਦੁਸਾਂਝ ਦੇ ਆਉਣ ਤੇ ਹੁੰਦਾ ਹੈ ਜਾਂ ਹੁਣ ਰੀਸੈਂਟਲੀ ਹੋ ਰਿਹਾ ਹੈ, ਉਸਨੇ ਸਾਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਕਿ ਕਿਆ ਕਾਰਨ ਹੈ ਕਿ Diljit has become the biggest superstar ever of Punjab. ਜੇ ਆਪਾਂ ਗੱਲ ਕਰੀਏ, ਆਬਵੀਅਸਲੀ ਇਸ ਸਮੇਂ ਇੰਡੀਆ ਦੇ ਵੀ ਬਹੁਤ ਟੌਪ ਸੁਪਰਸਟਾਰਸ ਦੇ ਵਿੱਚ ਉਸ ਦਾ ਨਾਮ ਜਿਹੜਾ ਹੈ ਸ਼ੁਮਾਰ ਹੋ ਚੁੱਕਾ ਹੈ, ਲੇਕਿਨ why has he become such a huge phenomenon in Punjab? ਦੋ ਚੀਜ਼ਾਂ ਨੇ ਜੋ ਦਿਲਜੀਤ ਨੂੰ ਖਾਸ ਕਰਕੇ, ਸਿਰਫ ਦੋ ਚੀਜ਼ਾਂ ਜੋ ਉਸ ਨੂੰ ਬਿਲਕੁਲ ਹੀ ਵੱਖਰਾ ਬਣਾਉਂਦੀਆਂ ਨੇ। ਬੜਾ ਸੋਚਣ ਤੋਂ ਬਾਅਦ ਇਹ ਪਤਾ ਲੱਗਿਆ ਕਿ ਮਿੱਠਾ ਬੋਲਣਾ ਤੇ ਹਲੀਮੀ। ਦਿਲਜੀਤ ਦੁਸਾਂਝ ਦੇ ਗਾਣਿਆਂ ਦੇ ਵਿੱਚ ਭਾਵੇਂ ਜੋ ਮਰਜ਼ੀ ਹੋਵੇ, ਸੱਤ ਜੀਰੋਆਂ ਵਾਲੀ ਗੱਡੀ ਹੈ ਜਿਹੜੇ ਇੱਕ ਦੇ ਅੱਗੇ ਲੱਗਦਾ, ਜਾਂ ਫਿਰ greatest of all time, GOAT ਵਰਗੇ ਗਾਣੇ ਆਉਣ, ਲੇਕਿਨ ਉਹਦਾ ਜਿਹੜਾ ਪਰਸਨਲ ਲਾਈਫ ਹੈ, ਜੋ ਉਹਦਾ ਵਰਤਾਰਾ ਹੈ, ਉਹ ਇੰਨਾ ਜ਼ਿਆਦਾ ਨਿਮਾਣਾ ਹੈ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਇੰਨਾ ਮਿੱਠਾ ਤੇ ਬਿਲਕੁਲ ਨੀਵਾਂ ਹੋ ਕੇ ਚੱਲਣਾ, ਉਹ ਦਿਲਜੀਤ ਨੂੰ ਬਿਲਕੁਲ ਹੀ ਵੱਖਰਾ ਕਰ ਦਿੰਦਾ, ਕਿਉਂਕਿ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਹਮੇਸ਼ਾ ਇੱਕ ਸ਼ੋਅ ਆਫ ਰਹਿੰਦਾ। ਤੇ ਇੱਕ ਵਰਡ ਹੈ ਜਿਹੜਾ ਮੈਂ ਯੂਜ਼ ਕਰਨਾ ਚਾਹਾਂਗਾ, ਜਿੱਦਾਂ ਆਪਾਂ ਕਹਿੰਦੇ ਆ ਫੁਕਰੇ, ਕਈ ਲੋਕੀ ਕਹਿੰਦੇ ਆ ਕਿ ਪੰਜਾਬੀ ਬੜੇ ਫੁਕਰੇ ਹੁੰਦੇ ਨੇ। ਪੰਜਾਬੀ ਸਟਾਰਸ ਦੀ ਅਗਰ ਆਪਾਂ ਗੱਲ ਕਰੀਏ ਤਾਂ ਇੱਕ ਹਮੇਸ਼ਾ ਸ਼ੋਅ ਆਫ ਰਹਿੰਦਾ, ਇੱਕ ਐਟੀਟਿਊਡ ਰਹਿੰਦਾ ਜੋ ਕਿ ਹਮੇਸ਼ਾ ਦਿਖਾਇਆ ਜਾਂਦਾ, ਭਾਵੇਂ ਉਹ ਆਪਦੀ ਸਿਕਿਉਰਿਟੀ ਦੇ ਨਾਲ ਦਿਖਾਇਆ ਜਾਵੇ ਜਾਂ ਆਪਦੀ ਲੈਂਗੁਏਜ ਦੇ ਵਿੱਚ ਹੋਵੇ, ਪਰ ਦਿਲਜੀਤ ਬਿਲਕੁਲ ਹੀ ਉਸਦੇ ਉਲਟ ਚੱਲਦੇ ਨੇ। ਗੁਰੂ ਨਾਨਕ ਦੇਵ ਜੀ ਦੀ ਜੋ ਸਹੀ ਉਹਨਾਂ ਦੀ ਸਿੱਖਿਆ ਹੈ, ਉਸ ਦੇ ਉੱਪਰ ਸ਼ਾਇਦ ਉਹ ਕਿਤੇ ਨਾ ਕਿਤੇ ਅਮਲ ਕਰ ਰਹੇ ਨੇ। ਤੇ ਤੁਸੀਂ ਦਿਲਜੀਤ ਨੂੰ ਜਦੋਂ ਵੀ ਦੇਖੋਗੇ, ਆਪਦੀ ਪਰਸਨਲ ਅਚੀਵਮੈਂਟਸ ਬਾਰੇ ਉਹ ਗੱਲਬਾਤ ਨਾ ਕਰਕੇ ਹਮੇਸ਼ਾ ਹੱਥ ਜੋੜਦੇ ਹੋਏ ਤੁਹਾਨੂੰ ਮਿਲਣਗੇ, ਤੁਹਾਨੂੰ ਵੱਡਾ ਫੀਲ ਕਰਾਉਣਗੇ। ਕੋਈ ਵੀ ਉਹਨਾਂ ਦੇ ਨਾਲ ਹੁੰਦਾ, ਉਹਨਾਂ ਨੂੰ ਉਹ ਵੱਡਾ ਫੀਲ ਕਰਾਉਂਦੇ ਨੇ। ਐਂਡ ਉਹਨਾਂ ਦੇ ਤੁਸੀਂ ਕਿਤੇ ਵੀ ਕੋਈ ਵੀ ਇੰਟਰਵਿਊਜ਼ ਦੇਖ ਲਓ, he is so real and so simple. ਇਸ ਫੇਕਨੈਸ ਦੇ ਜ਼ਮਾਨੇ ਦੇ ਵਿੱਚ, ਨਕਲੀਪਨ ਦੇ ਜ਼ਮਾਨੇ ਦੇ ਵਿੱਚ, he is the only thing that is real. ਤੁਸੀਂ ਉਹਨਾਂ ਦਾ ਕੋਈ ਇੰਟਰਵਿਊ ਦੇਖੋ, ਅਗਰ ਉਹਨਾਂ ਨੂੰ ਕੋਈ ਵਰਡ ਨਹੀਂ ਸਮਝ ਆਉਂਦਾ ਜੋ ਕਿ ਅੰਗਰੇਜ਼ੀ ਦਾ, ਜਿੱਦਾਂ ਮੈਂ ਇੱਕ ਪੋਡਕਾਸਟ ਦੇਖ ਰਿਹਾ ਸੀ ਜਿਹਦੇ ਵਿੱਚ ਇੰਟਰਵਿਊਅਰ ਨੇ, ਪੋਡਕਾਸਟਰ ਨੇ ਇੱਕ ਸਵਾਲ ਉਹਨਾਂ ਨੂੰ ਕੀਤਾ ਕਿ ਕਿਆ ਤੁਸੀਂ ਇੱਕ ਬਾਹਰਲੇ ਇਕੋਸਿਸਟਮ ਦੇ ਵਿੱਚ ਚਲੇ ਗਏ ਹੋ ਤਾਂ ਤੁਹਾਨੂੰ ਇਦਾਂ ਦੀ ਓਪਰਚੁਨਿਟੀਜ਼ ਮਿਲ ਰਹੀਆਂ ਨੇ? ਦਿਲਜੀਤ ਦਾ ਅਗਲਾ ਸਵਾਲ ਸੀ, ਇਕੋਸਿਸਟਮ ਕੀ ਹੁੰਦਾ? So this guy is straight on your face. ਅਗਰ ਉਹਨਾਂ ਨੂੰ ਕਿਸੇ ਚੀਜ਼ ਦਾ ਮਤਲਬ ਨਹੀਂ ਪਤਾ, ਉਹ ਉਸੇ ਸਮੇਂ ਪੁੱਛਦੇ ਨੇ। So that makes him so very real. ਇਹ ਕਨੈਕਟ ਹੈ ਜਿਹੜਾ ਲੋਕਾਂ ਦੇ ਨਾਲ, ਇਹ ਆ ਕੇ ਸਿੱਧਾ ਲੋਕਾਂ ਦੇ ਵਿੱਚ ਇੱਕ ਅਸਰ ਕਰਦਾ ਕਿ ਲੋਕੀ ਆਖਦੇ ਨੇ ਕਿ ਬਈ ਜੇ ਇਸ ਬੰਦੇ ਨੂੰ ਨਹੀਂ ਪਤਾ ਤਾਂ ਉਹ ਨਾਲ ਦੇ ਨਾਲ ਪੁੱਛ ਲੈਂਦੇ ਨੇ। ਮੋਰ ਓਵਰ, ਹਾਲਾਂਕਿ ਜਿਹੜੀਆਂ ਕਾਫੀ ਇੰਪਰੂਵਮੈਂਟਸ ਦਿਲਜੀਤ ਦੀ ਇੰਗਲਿਸ਼ ਦੇ ਵਿੱਚ, ਲੈਂਗੁਏਜ ਦੇ ਵਿੱਚ ਡੈਫੀਨਿਟਲੀ ਹੋਈਆਂ ਹੋਣਗੀਆਂ, however, his grass root connectivity with the audience. ਜਦੋਂ ਦਿਲਜੀਤ ਨੇ ਸ਼ੁਰੂਆਤ ਕੀਤੀ ਸੀਗੀ, ਆਪਾਂ ਬੜੀ ਵਾਰ ਗੱਲ ਕਰ ਚੁੱਕੇ ਹਾਂ ਕਿ ਪੱਗ ਵਾਲੇ ਹੀਰੋ ਨਹੀਂ ਆਉਂਦੇ ਸੀ, ਲੇਕਿਨ ਦਿਲਜੀਤ ਕੋਲ ਆਪਸ਼ਨ ਦੂਜੀ ਜੇ ਹੁੰਦੀ ਤਾਂ Diljit could have got a hair cut and ਉਹ ਫਿਲਮਾਂ ਦੇ ਵਿੱਚ ਆ ਸਕਦੇ ਸੀ, ਲੇਕਿਨ ਦਿਲਜੀਤ ਨੇ ਸਿੰਪਲ ਹੋਣ ਵਾਲਾ ਰਾਹ ਹੀ ਚੁਣਿਆ। ਉਹਨਾਂ ਨੇ ਕਿਹਾ ਕਿ ਭਾਵੇਂ ਫਿਲਮ ਹਿੱਟ ਹੋਵੇ ਜਾਂ ਨਾ ਹੋਵੇ, ਉਹਨਾਂ ਨੇ ਆਪਦੀ ਦਸਤਾਰ ਨਹੀਂ ਛੱਡੀ। So that kind of simplicity he had, ਤੇ ਉਸੇ ਦਸਤਾਰ ਨੇ ਦਿਲਜੀਤ ਨੂੰ ਅੱਗੇ ਲੈ ਕੇ ਜਾਂਦਾ। ਦਿਲਜੀਤ ਨੂੰ ਪੰਜਾਬੀ ਫਿਲਮ ਦਾ ਵੀ ਹੀਰੋ ਬਣਾਇਆ ਉਸ ਦਸਤਾਰ ਨੇ, ਤੇ ਉਸੇ ਦਸਤਾਰ ਨੇ ਦਿਲਜੀਤ ਨੂੰ ਬਾਲੀਵੁੱਡ ਦਾ ਵੀ ਸੁਪਰਸਟਾਰ ਬਣਾਇਆ, ਤੇ ਉਸੇ ਦਸਤਾਰ ਨੇ ਅੱਜ ਹਾਲੀਵੁੱਡ ਦੇ ਵਿੱਚ ਵੀ ਚਰਚੇ ਦਿਲਜੀਤ ਦੇ, ਜਿੰਮੀ ਫੈਲਨ ਸ਼ੋ ਹੋਵੇ, ਕੋਚੇਲਾ ਹੋਵੇ, ਉਸੇ ਦਸਤਾਰ ਸਦਕਾ ਹੋ ਰਹੇ ਨੇ। ਸੋ ਦਿਲਜੀਤ ਨੇ ਆਪਦੀਆਂ ਜੜ੍ਹਾਂ ਨੂੰ ਫੜ ਕੇ ਰੱਖਿਆ, ਉਸ ਦੀ ਜੜ੍ਹਾਂ ਨੇ ਹੀ ਉਸ ਨੂੰ ਉੱਤੇ ਤੱਕ ਲੈ ਕੇ ਜਾਂਦਾ। ਸੋ ਗਿਵ ਐਂਡ ਟੇਕ ਦਾ ਮਾਮਲਾ ਹੈ। ਦਿਲਜੀਤ ਨੇ ਜਿੰਨਾ ਆਪਦੇ ਰੂਟਸ ਨੂੰ ਤਾਂ ਉਸਦੇ ਰੂਟਸ ਨੇ ਉਹਨੂੰ ਦਰਸਾਇਆ ਕਿ ਉਹ ਕਿੱਥੇ ਤੱਕ ਉਹਨੂੰ ਲੈ ਕੇ ਜਾ ਸਕਦੇ ਨੇ। ਤੁਸੀਂ ਜੇ ਗੱਲ ਕਰੋ, ਦਿਲਜੀਤ ਲੁਧਿਆਣੇ ਆਉਣ, ਅੰਮ੍ਰਿਤਸਰ ਆਉਣ, ਲੋਕਾਂ ਦਾ ਝੁੰਡ ਹੈ ਜਿਹੜਾ, ਯਾਨੀ ਕਿ ਨੈਵਰ ਐਵਰ ਸੀਨ। ਕੋਈ ਬਾਲੀਵੁੱਡ ਸਟਾਰ ਆਉਣ ਤੇ ਇਦਾਂ ਨਹੀਂ ਹੁੰਦਾ, ਪੰਜਾਬੀ ਸਟਾਰ ਆਉਣ ਤੇ ਤਾਂ ਬਿਲਕੁਲ ਵੀ ਨਹੀਂ ਹੁੰਦਾ। And Diljit is the only star who can pull off such an act. ਤੁਸੀਂ ਉਹਨਾਂ ਦਾ ਪ੍ਰੀਮੀਅਰ ਦੇਖਿਆ ਹੋਣਾ, I think lakh ਤੋਂ ਉੱਪਰ ਬੰਦਾ ਉਹਨਾਂ ਦਾ ਸਿਰਫ ਪ੍ਰੀਮੀਅਰ ਦੇਖਣ ਲਈ ਆਇਆ ਜਾਂ ਬਾਹਰ ਲੱਗਿਆ। This is absolutely unheard of, unseen, and Diljit is not only a superstar, he is a very, very big phenomena, at least in Punjab. Hindustan ਦੇ ਵਿੱਚ ਵੀ ਉਹਨਾਂ ਦੇ ਚਰਚੇ ਨੇ। He is a superstar that we have never ever witnessed in Punjab.
ਇਹ ਆਏ ਜਿੰਮੀ ਫੈਲਨ ਦੇ ਸ਼ੋਅ ਤੇ ਅਸੀਂ।
Ludhiana Post ਲਈ ਮਨੀਸ਼ ਸਿੰਘ, ਬਹੁਤ ਬਹੁਤ ਧੰਨਵਾਦ।
ਇਹਦਾ ਟਰਾਂਸਲੇਸ਼ਨ ਕਰ ਹੁਣ।